ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਜਾ ਭਾਈ ਜਾ ਮੇਰੇ ਘਰੋਂ। ਸਿਰ ਤਾਂ ਜਾਂ ਖੜੀ ਹੋ ਕੇ ਚਾਹ ਬਣਾ ਦੇ।
ਬਣਾ ਲੈਣੀ ਹੈ ਜੀ। ਹਾਂਜੀ ਜੀ, ਮੈਨੂੰ ਮਾਫ ਕਰ ਦਿਓ, ਮੈਂ ਹਮੇਸ਼ਾ ਲਈ ਤੁਹਾਡੀ ਹੋ ਕੇ ਰਹਿਣਾ ਚਾਹੁੰਦੀ ਹਾਂ। ਮੇਰੇ ਤੋਂ ਗਲਤੀ ਹੋ ਗਈ। ਹਾਏ
ਆ ਕੀ ਹੋ ਗਿਆ?
ਆਏ ਭਾਬੀ, ਕੀ ਹੋ ਗਿਆ? ਨੇਹਾ, ਮੰਗੇ ਮੰਗੇ, ਨੇਹਾ ਬੇਬੇ ਕੀ ਹੋ?
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਲੈ ਮੰਗੇ ਬਾਈ, ਦੋ ਚਾਰ ਦਿਨਾਂ 'ਚ ਨਾ ਖੁਸ਼ਖਬਰੀ ਆਉਣ ਵਾਲੀ ਆ, ਤੇ ਹੁਣ ਤੁਸੀਂ ਕੁੜੀ ਦਾ ਨਾ ਚੰਗੀ ਤਰ੍ਹਾਂ ਖਿਆਲ ਰੱਖਿਓ। ਤੇ ਬਾਈ ਇਹਨੂੰ ਦੋ ਟਾਈਮ ਦੁੱਧ ਜ਼ਰੂਰ ਪਿਆਓ ਤੇ ਨਾਲ ਜੂਸ ਵਗੈਰਾ ਵੀ ਪਿਆਉਂਦੇ ਰਹੋ, ਚੰਗਾ? ਇਹਦੇ ਨਾਲ ਹੁਣ ਤੁਹਾਡਾ ਬੱਚਾ ਨਾ ਜਿਹੜਾ ਹੈਲਦੀ ਹੋ ਜੂ।
ਠੀਕ ਹੈ ਬਈ, ਠੀਕ ਹੈ,
ਦੁੱਧ ਤਾਂ ਡਾਕਟਰ ਸਾਹਿਬ ਪੀਂਦੀ ਨਹੀਂ ਇਹ, ਤੇਰਾ ਕਹਿੰਦੀ ਆ ਮੈਂ ਪੀਆ ਕਰ ਭਾਈ, ਭਾਵੇਂ ਅੱਧ ਪਾ ਪੀ ਲੈ ਜੇ ਬਾਹਲਾ ਨਹੀਂ ਪੀਤਾ ਜਾਂਦਾ।
ਉਹ ਬੇਬੇ, ਖੁਰਾਕ ਤਾਂ ਖਵਾਓ ਤੁਸੀਂ ਇਹਨੂੰ, ਹੁਣ ਤਾਂ ਸਮਾਂ ਦੀ ਜ਼ਿਆਦਾ ਖੁਰਾਕ ਦੀ ਲੋੜ ਆ ਗਈ ਇਹਨੂੰ।
ਠੀਕ ਹੈ ਜੀ।
ਤੇ ਦਵਾਈ ਮੈਂ ਤੈਨੂੰ ਦੁਕਾਨ ਤੋਂ ਦਿੰਦਾ ਮੰਗੇ, ਆ ਜੀ ਚੰਗਾ, ਮੈਂ ਚੱਲਦਾ ਗਾ।
ਠੀਕ ਹੈ ਜੀ, ਠੀਕ ਹੈ।
ਦੇਖ ਪੁੱਤ, ਹੁਣ ਡਾਕਟਰ ਤੇਰੇ ਸਾਹਮਣੇ ਕਹਿ ਕੇ ਗਿਆ ਦੁੱਧ ਪੀ ਲਿਆ ਕਰ।
ਬੇਬੇ, ਕੀ ਕਹਿੰਦਾ ਡਾਕਟਰ?
ਡਾਕਟਰ ਤਾਂ ਕਹਿੰਦਾ ਵੀ ਦੋ ਚਾਰ ਦਿਨਾਂ ਨੂੰ ਖੁਸ਼ਖਬਰੀ ਮਿਲਣ ਵਾਲੀ ਹੈ ਬਾਈ ਤੁਹਾਨੂੰ।
ਅੱਛਾ, ਹੁਣ
ਹੋਰ
ਹਾਂ ਭਾਬੀ।
ਠੀਕ ਹੈ ਨੇਹਾ?
ਹਾਂ ਭਾਬੀ, ਹੁਣ ਤਾਂ ਠੀਕ ਆ।
ਦਰਦ ਤਾਂ ਨਹੀਂ ਹੁੰਦਾ?
ਨਹੀਂ ਨਹੀਂ, ਉਹ ਡਾਕਟਰ ਨੇ ਇੰਜੈਕਸ਼ਨ ਲਾਤਾ ਮੇਰੇ।
ਅੱਛਾ, ਤੇ ਉਹ ਕਿੱਧਰ ਗਏ ਨੇ?
ਉਹ ਵੀਰਾ ਦਵਾਈ ਲੈਣੀ ਗਿਆ।
ਦਵਾਈ ਦੂਈ ਫੜ ਕੇ ਲਿਆਊਗਾ ਫਿਰ ਮੰਗਾ ਤਾਂ।
ਅੱਛਾ।
ਤੇ ਉਹ ਡਾਕਟਰ ਕਹਿ ਕੇ ਗਿਆ ਵੀ ਜੂਸ ਵਗੈਰਾ ਦੁੱਧ ਜ਼ਰੂਰ ਦਿਆ ਕਰੋ ਇਹਨੂੰ, ਵੀ ਚੰਗਾ ਹੈਗਾ।
ਭਾਬੀ, ਤੈਨੂੰ ਪਤਾ ਤਾਂ ਹੈਗਾ ਮੈਂ ਦੁੱਧ ਦੁੱਧ ਨਹੀਂ ਪੀਂਦੀ ਹੈਗੀ, ਮੈਂ ਤਾਂ ਸ਼ੁਰੂ ਤੋਂ ਹੀ
ਹੂੰ
ਲੈ
ਨਹੀਂ ਪੀਤਾ।
ਦੁੱਧ ਕਿਉਂ ਨਹੀਂ ਪੀਂਦੀ?
ਲੈ ਦੱਸ,
ਹੁਣ ਤਾਂ ਪੀਣਾ ਹੀ ਪਊਗਾ ਤੈਨੂੰ ਦੁੱਧ।
ਉਹੀ ਤਾਂ ਹੈ, ਚਾਹੇ ਤੈਨੂੰ ਜਮਾ ਨਹੀਂ ਸਵਾਦ ਲੱਗਦਾ, ਅੰਦਰ ਸਿੱਟ ਲਿਆ ਕਰੀ ਬਸ।
ਬੇਬੇ, ਕਹਿਣਾ ਸੌਖਾ, ਪਤਾ ਕਿੰਨਾ ਔਖਾ ਲੱਗਦਾ ਮੈਨੂੰ ਦੁੱਧ ਪੀਣਾ, ਮੈਂ ਨਹੀਂ ਪੀਂਦੀ।
ਲੈ
ਤੂੰ ਜਵਾਕ ਕਰਕੇ ਦੁੱਧ ਪੀਣਾ, ਪੀਂਦੀ ਕਿਉਂ ਨਹੀਂ?
ਉਹੀ ਤਾਂ ਗੱਲ ਹੈ, ਸੁਣ ਵੀ ਲਈਦੀ ਹੁੰਦੀ ਗੱਲ ਕਿਸੇ ਦੀ, ਮੰਨ ਲਈਦੀ ਹੁੰਦੀ ਆ।
ਚੱਲ ਕੋਈ ਨਹੀਂ ਭਾਬੀ, ਪੀ ਲਿਆ ਕਰੂੰ।
ਹਾਂ, ਮੈਂ ਆਪਦੇ ਹੱਥਾਂ ਨਾਲ ਦਿਆ ਕਰੂੰਗੀ ਬੇਬੇ, ਪੀਂਦੀ ਕਿਉਂ ਨਹੀਂ?
ਹਾਂ ਬਸ ਠੀਕ ਹੈ ਪੁੱਤ, ਹਾਂ ਪਿਆ ਦਿਆ ਕਰੀ।
ਮੈਂ ਪਿਆਉਂਗੀ ਧੱਕੇ ਨਾਲ ਇਹਨੂੰ।
ਕੋਈ ਨਹੀਂ ਭਾਬੀ, ਹੁਣ ਤੂੰ ਵੀ ਜਵਾਕ ਚੱਕਣ ਨੂੰ ਨਾ ਤਿਆਰ ਹੋ ਜਾ, ਤੂੰ ਹੀ ਕਢਾਉਣਾ ਇਹਨੂੰ।
ਹਾਂ ਹਾਂ ਕੋਈ ਗੱਲ ਨੀ, ਬਥੇਰਾ ਖੜਿਆ ਲਿਆ ਕਰੂ, ਕੋਈ ਨਹੀਂ।
ਕੋਈ ਨਾ, ਮੈਂ ਤਾਂ ਤਿਆਰ ਐ। ਹੋਰ ਬੇਬੇ?
ਨਿੰਮੋ ਕਿੱਥੇ ਹੈਗੀ?
ਉਹ ਇੱਥੇ ਫਿਰਦੀ ਹੋਣੀ ਪੁੱਤ ਖੇਡਦੀ, ਛੁੱਟੀਆਂ ਨੇ ਨਾ ਇਸ ਕਰਕੇ।
ਅੰਦਰ ਬੈਠੀ ਆ।
ਅੱਛਾ।
ਹਾਂ।
ਮੈਂ ਤਾਂ ਹੁਣੇ ਅੰਦਰ ਹੀ ਵੇਖੀ ਸੀ ਕਮਰੇ 'ਚ ਉਹਨੂੰ।
ਹੂੰ।
ਤੇ ਅਮ, ਭਾਬੀ ਰੋਟੀ ਰੂਟੀ ਬਣਾ ਲਈ?
ਬਣਾ ਲਈ, ਮੈਂ ਲਿਆ ਕੇ ਦਿੰਨੀ ਆ, ਖਾਣੀ ਆ?
ਮੈਨੂੰ ਭੁੱਖ ਲੱਗੀ ਪਈ ਸੀ।
ਅੱਛਾ, ਸ਼ੁਕਰ ਹੈ।
ਚੱਲ ਮੈਂ ਲਿਆ ਦਿੰਨੀ ਆ, ਫਿਰ ਰੋਟੀ ਖਾਣ ਤੋਂ ਬਾਅਦ ਦੁੱਧ ਦਾ ਗਲਾਸ ਲਿਆ ਕੇ ਦਊਂਗੀ, ਉਹ ਪੀ ਲਈ।
ਹਾਂ।
ਭਾਬੀ ਮੈਂ ਰੋਟੀ ਰੱਜ ਕੇ ਖਾ ਲੈਣੀ ਆ, ਦੁੱਧ ਦੀ ਲੋੜ ਹੀ ਨਹੀਂ ਪੈਣੀ।
ਕਿਉਂ, ਦੇਖ ਲਾ ਦੇਖ ਲਾ,
ਐਵੇਂ ਕਿਵੇਂ ਖਾ ਲੈਣੀ ਰੋਟੀ? ਮੈਂ ਤੈਨੂੰ ਓਨੀ ਦੇਣੀ ਆ, ਰੱਜ ਕੇ ਖਾਣੀ ਨਹੀਂ ਦਿੰਦੀ।
ਹੁਣੀ ਮੁੱਕਰ ਗਈ।
ਬੇਬੇ ਤੂੰ ਪੀਨੀ ਹੁੰਨੀ ਆ? ਦੱਸੀ ਮੈਨੂੰ।
ਹਾਂ, ਮੈਂ ਤਾਂ ਪੀਨੀ ਆ, ਬਰਫ਼ ਪਾ ਕੇ ਪੀਨੀ ਆ ਮੈਂ, ਊਂ ਤੱਤਾ ਜਿਹਾ ਨਹੀਂ ਪੀਂਦੀ।
ਜਮਾ ਨਹੀਂ ਪੀਂਦੀ ਆ, ਮੈਨੂੰ ਸਾਰਾ ਪਤਾ। ਫੇਰ ਲੱਗਦਾ ਪਤਾ।
ਫਿਰ ਬਰਫ਼ ਤੈਨੂੰ ਪਾ ਦਿਆ ਕਰਾਂਗੇ, ਠੀਕ ਹੈ?
ਹਾਂ ਕੋਈ ਨਾ ਬੇਬੇ, ਆਪਾਂ ਮੁੱਕਰ ਨਹੀਂ ਦਿੰਦੇ।
ਹਾਂ, ਇੱਕ ਜਣੀ ਫੜ ਲਿਆ
ਚੱਲ ਕੋਈ ਨਹੀਂ ਭਾਬੀ।
ਚੱਲ
ਕਰਾਂਗੇ, ਇੱਕ ਜਣੀ ਪਿਆ ਦਿਆ ਕਰਾਂਗੇ, ਐਂ ਕਰਿਆ ਕਰਾਂਗੇ।
ਚੱਲ ਮੈਂ ਲਿਆ ਕੇ ਦਿੰਦੀ ਆ ਰੋਟੀ, ਠੀਕ ਹੈ?
ਹੋਰ ਖਾ ਪੀ ਕਰ ਪੁੱਤ, ਬੱਚਾ ਵੀ ਤੰਦਰੁਸਤ ਹੋਊਗਾ ਸੁੱਖ ਨਾਲ। ਮਸਾਂ ਤਾਂ ਰੱਬ ਨੇ ਆਹ ਦਿਨ ਲਿਆਂਦੇ ਆ। ਹੈਂ, ਠੀਕ ਹੈ, ਗੱਲ ਮੰਨੀ ਦੀ ਹੁੰਦੀ ਹੈ।
ਹਾਂ ਬੇਬੇ, ਇਹ ਤਾਂ ਗੱਲ ਹੈ। ਹੂੰ ਬੇਬੇ ਤੂੰ ਇਹ ਚੀਜ਼ ਦੇਖੀ ਹੈਗੀ, ਭਾਬੀ ਨੂੰ ਕਿੰਨੀ ਖੁਸ਼ੀ ਹੈ ਨਾ?
ਹਾਂ, ਦੇਖ ਲਾ ਕਿੰਨਾ ਮੂੰਹ ਐ ਐ ਹੋਇਆ ਪਿਆ, ਐ ਨਹੀਂ ਹੁੰਦਾ, ਇੰਨੀ ਖੁਸ਼ ਹੈ ਦੇਖ ਲਾ।
ਹਾਂ, ਭਾਬੀ ਨੂੰ ਤਾਂ ਬਾਹਲੀ ਖੁਸ਼ੀ ਹੈ ਮੇਰੇ ਜਵਾਕ।
ਹੁੰਦਾ ਹੀ ਆ ਬਈ, ਹੋਵੇ ਕਿਵੇਂ ਨਾ।
ਬਸ ਹੁਣ ਤਾਂ ਵਾਹਿਗੁਰੂ ਨਾ ਮੇਰੀ ਭਾਬੀ ਦੀ ਵੀ ਝੋਲੀ ਭਰ ਦੇ ਬਸ।
ਹਾਂ ਹਾਂ, ਬਸ ਪੁੱਤ ਮੈਂ ਵੀ ਇਹੀ ਮੂ- ਮੇਰੇ ਵੀ ਇਹੀ ਮੂਡ ਸੀ, ਰੱਬ ਇਹਨਾਂ ਨੂੰ ਵੀ ਖੁਸ਼ੀਆਂ ਦੇਵੇ ਹੈ ਨਾ, ਇਹਨਾਂ ਦੀ ਵੀ ਝੋਲੀ ਭਰ ਦੇਵੇ ਪਰਮਾਤਮਾ।
ਹੋਰ ਕਿੰਨਾ ਟਾਈਮ ਹੋ ਗਿਆ ਭਾਬੀ ਦੇ ਵਿਆਹ ਹੋਏ ਨੂੰ, ਵਿਚਾਰੀ ਦੇ ਨਾ ਜਵਾਕ ਹੀ ਨਹੀਂ ਹੋਇਆ।
ਸਹੀ ਗੱਲ ਹੈ ਪੁੱਤ।
ਮੈਂ ਭਾਬੀ ਨੂੰ ਕਿਹਾ ਸੀ ਵੀ ਤੂੰ ਦਵਾਈ ਦਵੂਈ ਲੈ ਲੈ ਕਿਸੇ ਪਾਸਿਓਂ, ਭਾਬੀ ਕਹਿੰਦੀ ਜਦੋਂ ਵਾਹਿਗੁਰੂ ਨੇ ਦੇਣਾ ਹੋਇਆ ਨਾ ਆਪੇ ਦੇ ਦੂਗਾ।
ਹੂੰ। ਨਾ ਫਿਰ ਠੀਕ ਹੈ ਪੁੱਤ, ਬੱਚਾ ਤਾਂ ਦੇਣਾ ਹੀ ਹੈ ਪਰਮਾਤਮਾ ਨੇ, ਆਪੇ ਹੀ ਦੇਊਗਾ, ਆਪਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ।
ਹੂੰ
ਤੂੰ ਦੇਖ ਲਈ ਹੁਣ ਉਹਨੂੰ ਪਰਮਾਤਮਾ ਜ਼ਰੂਰ ਉਹਦੀ ਝੋਲੀ ਭਰੂਗਾ, ਮੈਨੂੰ ਪੱਕੀ ਤਸੱਲੀ ਹੈ।
ਹਾਂ ਸਹੀ ਗੱਲ ਆ, ਤਾਂ ਹੀ ਤਾਂ ਦੇਖ ਭਾਬੀ ਕਿੰਨਾ ਖੁਸ਼ ਹੁੰਦੀ ਹੈ।
ਹੋਰ
ਮੇਰੇ ਜਵਾਕ ਨੂੰ ਇਹ ਦੇਖ ਕੇ ਇੰਨਾ ਖੁਸ਼ ਹੋ ਜਾਂਦੀ ਆ, ਆਪਦੇ ਨੂੰ ਤਾਂ ਦੇਖ ਲੈ ਪਤਾ ਨਹੀਂ ਕਿੰਨਾ ਖੁਸ਼ ਹੋਊਗੀ।
ਹਾਂ, ਫਿਰ ਉਹੀ ਤਾਂ ਗੱਲ ਹੈ, ਰੱਬ ਦੇਊਗਾ ਕਿਉਂ ਨਹੀਂ, ਕੁਛ ਨਹੀਂ ਲੁਕੋ ਕੇ ਰੱਖਦਾ ਉਹ।
ਹਾਂ ਬੇਬੇ ਤੂੰ ਰੋਟੀ ਨਹੀਂ ਖਾਧੀ ਹਲੇ?
ਖਾਣੀ ਆ ਬਸ, ਤੇਰੇ ਤੇਰਾ ਦੁੱਖ ਜਿਹਾ ਦੇਖ ਕੇ ਮੈਂ ਸਾਰਾ ਕੁਝ ਭੁੱਲ ਜਾਂਦੀ ਆ।
ਬੇਬੇ ਮੇਰੇ ਤਾਂ ਦਰਦ ਹੀ ਬਹੁਤ ਉੱਠ ਖੜਾ ਸੀ, ਪਤਾ ਤੈਨੂੰ?
ਫਿਰ ਉਹੀ ਤਾਂ ਗੱਲ ਆ, ਮੈਂ ਕੀ ਪਰੌਂਠੇ ਖਾ ਲਾਂ, ਤੂੰ ਤਾਂ ਮਿਲ ਹੀ ਜਾਂਦੀ ਸੀਗੀ।
ਚੱਲ ਕੋਈ ਨਹੀਂ ਹੁਣ।
ਹੁਣ ਠੀਕ ਹੈ ਤੂੰ?
ਹਾਂ ਹੁਣ ਤਾਂ ਠੀਕ ਆ। ਚੱਲ ਰੋਟੀ ਖਾਈ ਅੰਦਰ ਜਾ ਕੇ।
ਚੱਲ ਚੱਲੀਏ ਫਿਰ ਅੰਦਰ, ਚੱਲ ਰੋਟੀ ਰੂਟੀ ਦੇਈਏ ਤੈਨੂੰ।
ਕਾਸ਼ ਮੇਰੇ ਵੀ ਜਵਾਕ ਹੁੰਦਾ, ਇਸ ਘਰ 'ਚ ਕਿੰਨੀਆਂ ਖੁਸ਼ੀਆਂ ਆਉਣੀਆਂ ਸੀਗੀਆਂ, ਵਿਹੜੇ 'ਚ ਰੌਣਕਾਂ ਲੱਗ ਜਾਣੀਆਂ ਸੀਗੀਆਂ, ਪਰ ਰੱਬ ਨੇ ਤਾਂ ਮੇਰੀ ਕੁੱਖ ਹਰੀ ਨਹੀਂ ਕੀਤੀ। ਮੈਂ ਕੀ ਕਰਾਂ? ਕਿਉਂ ਕੀਤਾ ਰੱਬਾ ਤੂੰ ਮੇਰੇ ਨਾਲ ਐਵੇਂ?
ਸੀਰਤ ਕਾਹਤੋਂ ਰੋਈ ਜਾਂਦੀ ਹੈ?
ਜੀ ਦੇਖ ਲੈ, ਆਪਣੇ ਵਿਹੜੇ 'ਚ ਕਿੰਨੀਆਂ ਖੁਸ਼ੀਆਂ ਨੇ ਹਨਾ, ਦੋ ਚਾਰ ਦਿਨਾਂ 'ਚ ਆਪਣੇ ਰੌਣਕ ਲੱਗ ਜੂ ਘਰ 'ਚ। ਕਾਸ਼ ਰੱਬ ਆਪਾਂ ਨੂੰ ਵੀ ਜਵਾਕ ਦੇ ਦਿੰਦਾ।
ਕੋਈ ਨਾ ਸੀਰਤ, ਤੂੰ ਫਿਕਰ ਨਾ ਕਰ, ਇੱਕ ਦਿਨ ਆਪਣੀ ਵੀ ਵਾਹਿਗੁਰੂ ਸੁਣੂਗਾ।
ਕੀ ਸੁਣੂਗਾ ਜੀ ਵਾਹਿਗੁਰੂ, ਅੱਜ ਤੱਕ ਤਾਂ ਸੁਣੀ ਨਹੀਂ ਵਾਹਿਗੁਰੂ ਨੇ ਆਪਣੀ।
ਕੋਈ ਨਾ, ਤੂੰ ਉਹ 'ਤੇ ਭਰੋਸਾ ਰੱਖ।
ਕੀ ਭਰੋਸਾ ਰੱਖਾਂ, ਉਹਦੇ ਭਰੋਸੇ ਤੇ ਫਿਰਦੀ ਹਾਂ ਜੀ ਮੈਂ ਤਾਂ ਤੁਰੀ। ਆਪਣੇ ਘਰ 'ਚ ਸਾਰਾ ਕੁਝ ਠੀਕ ਹੋ ਗਿਆ, ਬਸ ਇੱਕ ਕਮੀ ਆ ਇਕੱਲੇ ਜਵਾਕ ਦੀ।
ਕੋਈ ਨਾ, ਜਵਾਕ ਵੀ ਹੋ ਜਾਊਗਾ। ਉਹ 'ਤੇ ਭਰੋਸਾ ਰੱਖੀਦਾ, ਉਹ ਸਭ ਠੀਕ ਕਰ ਦਿੰਦਾ, ਉਹ ਸਭ ਦੀਆਂ ਝੋਲੀਆਂ ਭਰ ਦਿੰਦਾ ਗਾ।
ਮੈਂ ਮੈਨੂੰ ਤਾਂ ਹੁਣ ਤਾਂ ਜੀ ਕੋਈ ਉਮੀਦ ਹੀ ਨਹੀਂ ਰਹੀ, ਸੱਚੀ ਦੱਸਾਂ ਤਾਂ।
ਉਹ ਕੋਈ ਨਾ, ਨੇਹਾ ਦਾ ਬੱਚਾ ਵੀ ਤਾਂ ਆਪਣਾ ਹੀ ਹੈਗਾ।
ਆਪਣਾ ਤਾਂ ਹੈਗਾ ਜੀ, ਫਿਰ ਨੇਹਾ ਨੇ ਕਿਹੜਾ ਆਪਣੇ ਕੋਲ ਹੀ ਰਹਿਣਾ, ਉਹ ਤਾਂ ਵਗ ਜੂਗੀ ਆਪਦੇ ਸਹੁਰੇ, ਫਿਰ ਆਪਾਂ ਦੋਨੇ ਜਣੇ ਰਹਿ ਜਾਂਗੇ, ਕੰਧਾਂ ਖਾਣ ਨੂੰ ਪੈਣਗੀਆਂ ਘਰ ਦੀਆਂ।
ਉਹ ਕੋਈ ਨਾ, ਤੂੰ ਭਰੋਸਾ ਰੱਖ ਵਾਹਿਗੁਰੂ ਤੇ, ਉਹ ਸਭ ਠੀਕ ਕਰ ਦੂਗਾ।
ਚਲੋ ਜੀ ਤੁਸੀਂ ਕਹੀ ਜਾਂਦੇ ਆ ਤਾਂ ਠੀਕ ਹੈ ਜੀ, ਮੰਨ ਲੈਣੀ ਹੈ ਮੈਂ।
ਚੱਲ ਤੂੰ ਹੁਣ ਕੰਮ ਕਰ ਲਾ ਤੇ ਮੈਂ ਨਾ ਬਾਜ਼ਾਰ ਜਾਇਆ, ਮੈਂ ਨੇਹਾ ਨੂੰ ਫਰੂਟ ਲਿਆ ਦਿਆਂ।
ਠੀਕ ਹੈ, ਲੈ ਆਓ।
ਉਹ ਡਾਕਟਰ ਕਹਿੰਦਾ ਕਹਿੰਦਾ ਇਹਨੂੰ ਜੂਸ ਵਗੈਰਾ ਦਿਆ ਕਰੋ ਲਿਆ ਕੇ।
ਹਾਂਜੀ, ਮੌਸੀ ਮੈਨੂੰ ਦੱਸਦੀ ਸੀਗੀ, ਲੈ ਆਓ ਤੁਸੀਂ ਫਰੂਟ ਵਗੈਰਾ।
ਹਾਂ, ਤੂੰ ਉਹਦਾ ਖਿਆਲ ਰੱਖਿਆ ਕਰ।
ਠੀਕ ਹੈ।
ਕੋਈ ਨਾ, ਜੇ ਆਪਾਂ ਉਹਦੀ ਦੇਖਭਾਲ ਕਰਾਂਗੇ, ਇੱਕ ਦਿਨ ਵਾਹਿਗੁਰੂ ਆਪਣੀ ਜ਼ਰੂਰ ਸੁਣੂਗਾ।
ਕੋਈ ਨਾ, ਤੁਸੀਂ ਫਿਕਰ ਨਾ ਕਰੋ ਜੀ, ਮੈਂ ਪੂਰਾ ਧਿਆਨ ਰੱਖੂੰਗੀ ਉਹਦਾ।
ਠੀਕ ਹੈ ਜੀ।
ਚਲੋ। ਨੇਹਾ ਦੀ ਝੋਲੀ 'ਚ ਤਾਂ ਦੋ ਜਵਾਕ ਹੋ ਜਾਣਗੇ, ਮੇਰੀ ਝੋਲੀ 'ਚ ਤਾਂ ਇੱਕ ਵੀ ਨਹੀਂ ਹੈਗਾ। ਮੈਂ ਕੀ ਕਰਾਂ?
ਕੀ ਹੋ ਗਿਆ ਭਾਬੀ?
ਨੇਹਾ, ਕੀ ਕਰੀ ਜਾਂਦੀ ਆ?
ਨਾ, ਮੈਂ ਤਾਂ ਆਵਾਜ਼ ਹੀ ਸੁਣ ਕੇ ਆਈ ਸੀ, ਕੀ ਹੋ ਗਿਆ?
ਨੇਹਾ, ਮੈਂ ਤੇਰੇ ਨਾਲ ਗੱਲ ਕਰਨੀ ਆ, ਤੂੰ ਅੰਦਰ ਆ।
ਚੱਲ ਭਾਬੀ, ਪਰ ਹੋ ਕੀ ਗਿਆ?
ਕੋਈ ਜ਼ਰੂਰੀ ਗੱਲ ਕਰਨੀ ਆ, ਆ ਤਾਂ ਜਾ। ਨੇਹਾ, ਮੈਂ ਤੇਰਾ ਆਹ ਅਹਿਸਾਨ ਕਦੇ ਨਹੀਂ ਭੁੱਲ ਸਕਦੀ। ਮੈਨੂੰ ਤਾਂ ਇਹ ਸੀ ਤੂੰ ਮੈਨੂੰ ਜਵਾਬ ਦੇਂਗੀ, ਪਰ ਤੂੰ ਆਪਦੇ ਭਰਾ ਦੀ ਤੇ ਮੇਰੀ ਖੁਸ਼ੀ ਵੇਖੀ, ਤੂੰ ਹਾਂ ਕਰ ਗਈ।
ਭਾਬੀ, ਤੇਰੀ ਖੁਸ਼ੀ 'ਚ ਮੇਰੀ ਖੁਸ਼ੀ ਆ। ਨਾਲੇ ਜਿਹੜਾ ਫੈਸਲਾ ਤੂੰ ਕਰ ਹੀ ਲਿਆ, ਉਹ ਫੈਸਲੇ ਤੋਂ ਮੈਂ ਕਿਵੇਂ ਮੁੱਕਰ ਜੂੰਗੀ? ਤੇਰਾ ਫੈਸਲਾ ਮੇਰੇ ਸਿਰ ਮੱਥੇ। ਨਾਲੇ ਭਾਬੀ, ਮੈਂ ਤਾਂ ਪਹਿਲਾਂ ਨਹੀਂ ਤੇਰੀ ਕਦੇ ਕੋਈ ਗੱਲ ਮੋੜੀ, ਤਾਂ ਹੁਣ ਕਿਵੇਂ ਮੋੜ ਦਿੰਦੀ? ਇਹ ਗੱਲ ਤਾਂ ਜੇ ਤੂੰ ਮੈਨੂੰ ਸਾਫ਼ ਵੀ ਕਹਿ ਦਿੰਦੀ ਨਾ, ਮੈਂ ਤਾਂ ਵੀ ਮੰਨ ਲੈਣੀ ਸੀ।
ਕੇਰਾਂ ਬਸ ਨੇਹਾ ਦੀ ਡਿਲੀਵਰੀ ਹੋ ਜੇ, ਫਿਰ ਸਾਰਾ ਕੁਛ ਠੀਕ ਹੋ ਜਾਊਗਾ। ਨਾਲੇ ਫਿਰ ਨਾ ਵਧੀਆ ਡਾਕਟਰ ਨੂੰ ਦਿਖਾਵਾਂ ਸੀਰਤ ਨੂੰ ਵੀ, ਉਹਨੂੰ ਵੀ ਦਵਾਈ ਦਵਾਉਣੀ ਕੋਈ। ਪਰ ਸੀਰਤ, ਤੂੰ ਵੀ ਬਹੁਤ ਗਲਤ ਕੀਤਾ ਹੈਗਾ। ਤੂੰ ਸਾਰੇ ਡਰਾਮੇ ਕਰਦੀ ਹੁੰਦੀ ਸੀ ਮਾਂ ਬਣਨ ਦੇ, ਤਾਂਹੀਓ ਰੱਬ ਨੇ ਤੈਨੂੰ ਮਾਂ ਨਹੀਂ ਬਣਾਇਆ। ਇਹਦਾ ਤਾਂ ਹੁਣ ਤੈਨੂੰ ਨਤੀਜਾ ਭੁਗਤਣਾ ਹੀ ਪਊ। ਚੱਲ ਕੋਈ ਨਾ, ਗਲਤੀ ਤਾਂ ਆਪਣੇ ਤੋਂ ਹੋਈ ਹੈ, ਆਪਾਂ ਰੱਬ ਤੋਂ ਇਹ ਮਾਫੀ ਮੰਗਾਂਗੇ, ਵਾਹਿਗੁਰੂ ਸਭ ਠੀਕ ਕਰ ਦੂਗਾ। ਚੱਲ।
ਕਿੱਥੋਂ ਆਇਆ ਮੇਰਾ ਪੁੱਤ?
ਮੰਮੀ, ਉੱਥੋਂ ਆਇਆ ਸੀ ਅੰਦਰੋਂ।
ਰੋਟੀ ਖਾ ਲਈ?
ਹਾਂ, ਖਾ ਲਈ।
ਅੱਛਾ।
ਮੰਮੀ, ਮੈਂ ਤੇਰੀ ਗੋਦੀ ਵਿੱਚ ਪੈ ਜਾ?
ਲੈ ਹਾਂ ਪੁੱਤ, ਪੈ ਜਾ, ਆ ਜਾ।
ਨਾ ਮੰਮੀ, ਮੈਂ ਨਹੀਂ ਪੈਂਦਾ, ਵੀਰੇ ਉੱਤੇ ਵਜਨ ਆ ਜਾਊਗਾ।
ਲੈ ਮੇਰੀ ਝੱਲੀ ਜੀ, ਐਂ ਕੁਛ ਨਹੀਂ ਹੁੰਦਾ, ਆ ਜਾ, ਪੈ ਜਾ।
ਮੰਮੀ, ਜਦੋਂ ਵੀਰਾ ਆ ਗਿਆ ਨਾ, ਮੈਂ ਉਹਦੇ ਨਾਲ ਬਹੁਤ ਚੌੜ ਕਰਿਆ ਕਰੂ ਤੇ ਉਹਦੇ ਨਾਲ ਖੇਡਿਆ ਕਰੂ।
ਹੂੰ ਹਾਂ ਪੁੱਤ, ਠੀਕ ਆ, ਖੇਡ ਲਿਆ ਕਰੀ। ਹੋਰ ਕਿਹਦੇ ਨਾਲ ਖੇਡਣਾ ਤੇਰੇ ਵੀਰੇ ਨੇ? ਹੈ?
ਮੰਮੀ, ਉਹ ਮੇਰੇ ਵਰਗਾ ਹੀ ਹੋਊਗਾ ਨਾ?
ਹਾਂ ਹਾਂ, ਜਮਾ ਤੇਰੇ ਵਰਗਾ ਹੀ ਹੋਊਗਾ।
ਤੇ ਹੁਣ ਆਪਾਂ ਆਪਣੇ ਘਰਾਂ ਚੱਲੀਏ ਛੇਤੀ ਛੇਤੀ।
ਹਾਂ
ਨਾਲੇ ਮੈਂ ਆਪਦੇ ਵੀਰੇ ਨੂੰ ਕਿਸੇ ਨੂੰ ਨਹੀਂ ਚੁੱਕਣ ਦਿੰਦੀ।
ਹਾਂ ਪੁੱਤ।
ਮੰਮੀ, ਕੀ ਹੋ ਗਿਆ?
ਨਾ ਪੁੱਤ, ਕੁਛ ਨਹੀਂ ਹੋਇਆ, ਤੂੰ ਅੰਦਰ ਜਾ ਕੇ ਬੈੱਡ ਤੇ ਪੈ ਜਾ। ਨਿੰਮੋ ਧੀਏ, ਤੇਰੇ ਸੁਪਨੇ ਸੁਪਨੇ ਹੀ ਰਹਿ ਜਾਣਗੇ। ਮੈਨੂੰ ਤਾਂ ਐਂ ਲੱਗਦਾ ਤੇਰਾ ਇਹ ਸੁਪਨਾ ਹੁਣ ਨਹੀਂ ਪੂਰਾ ਹੋਣਾ।
ਮੈਨੂੰ ਪਤਾ ਹੈ, ਤੈਨੂੰ ਬਹੁਤ ਚਾਅ ਗਾ ਤੇਰੇ ਵੀਰੇ ਦਾ, ਪਰ ਇਹ ਚਾਅ ਚਾਅ ਹੀ ਰਹੂ ਤੇਰਾ।
ਲੈ ਨੇਹਾ, ਇੱਥੇ ਬੈਠੀ ਆ, ਅੰਦਰ ਬੈਠ ਜਾਂਦੀ।
ਭਾਬੀ, ਅੰਦਰ ਨਾ ਮੈਨੂੰ ਘਬਰਾਹਟ ਜਿਹੀ ਹੋਈ ਜਾਂਦੀ ਸੀ, ਮੈਂ ਤਾਂ ਬਹਿ ਗਈ, ਨਾਲੇ ਹਵਾ ਚੱਲੀ ਜਾਂਦੀ ਹੈਗੀ।
ਨਾ ਕੀ ਹੋ ਗਿਆ, ਠੀਕ ਤਾਂ?
ਹਾਂ ਭਾਬੀ, ਠੀਕ ਆ, ਤਾਂ ਵੈਸੇ ਹੀ।
ਦਵਾ ਦਵਾਈ ਲੈ ਲਈ?
ਹਾਂ, ਦਵਾਈ ਤਾਂ ਲੈ ਲਈ ਮੈਂ।
ਚੱਲ ਲੈ ਖਾ ਲਾ।
ਭਾਬੀ, ਮੇਰਾ ਕੁਛ ਵੀ ਖਾਣ ਨੂੰ ਜੀ ਨਹੀਂ ਕਰਦਾ।
ਕਿਉਂ ਨਹੀਂ ਜੀ ਕਰਦਾ ਕਮਲੀ? ਜੇ ਨਾ ਖਾਏਂਗੀ ਤਾਂ ਫੇਰ? ਨਾਲੇ ਹੁਣ ਤਾਂ ਤੇਰੇ ਲਈ ਜ਼ਰੂਰੀ ਆ ਖਾਣਾ ਪੀਣਾ, ਧਿਆਨ ਰੱਖਿਆ ਕਰ ਖਾਣ ਪੀਣ ਦਾ।
ਹਾਂ ਭਾਬੀ।
ਤੇ ਨੇਹਾ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂ ਭਾਬੀ।
Thank you ਮੇਰੀ ਗੱਲ ਮੰਨਣ ਲਈ।
ਲੈ ਭਾਬੀ, ਇਹ ਤਾਂ ਮੇਰਾ ਫਰਜ਼ ਸੀਗਾ, ਨਾਲੇ ਮੈਂ ਤੇਰੀ ਗੱਲ ਕਿਉਂ ਨਹੀਂ ਮੰਨੂਗੀ ਭਾਬੀ? ਇਹ ਜ਼ਿੰਦਗੀ ਤਾਂ ਮੈਂ ਤੇਰੇ ਲੇਖੇ ਲਾਈ ਹੋਈ ਆ।
ਨੇਹਾ, ਇਹ ਗੱਲ ਨਾ ਆਪਣੇ ਦੋਵਾਂ ਵਿੱਚ ਹੀ ਰਵੇ, ਕਿਸੇ ਕੋਲ ਦੱਸੀ ਨਾ। ਕਿਸੇ ਦਾ ਮਤਲਬ ਸਮਝਦੀ ਹੈ ਨਾ ਕਿਹਦੇ ਕੋਲ ਕਹਿੰਦੀ ਆ ਮੈਂ?
ਹਾਂ ਭਾਬੀ, ਇਹ ਤਾਂ ਮੇਰਾ ਫਰਜ਼ ਹੈਗਾ। ਨਾਲੇ ਤੇਰੀ ਨਣਦ ਨੂੰ ਨਾ ਰੱਬ ਨੇ ਸਬਰ ਬਹੁਤ ਦਿੱਤਾ ਗਾ। ਨਹੀਂ ਦੱਸਦੀ ਭਾਬੀ।
Thank you Neha. ਨਾਲ ਤੈਨੂੰ ਵੀ ਪਤਾ, ਜੇ ਤੂੰ ਆਹ ਗੱਲ ਕਿਸੇ ਕੋਲ ਕਰਤੀ ਨਾ, ਆਪਣੇ ਘਰ 'ਚ ਕਲੇਸ਼ ਫੇਰ ਹੋ ਜਾਣਾ।
ਹਾਂ ਭਾਬੀ, ਪਤਾ ਹੈ ਮੈਨੂੰ। ਕੋਈ ਨਹੀਂ ਭਾਬੀ, ਤੂੰ ਫਿਕਰ ਨਾ ਕਰ, ਮੈਂ ਇਹ ਗੱਲ ਕਿਸੇ ਨੂੰ ਨਹੀਂ ਦੱਸਦੀ।
ਕਮਲੀ, ਤੇਰੇ ਹੁੰਦੇ ਕਾਹਦਾ ਫਿਕਰ ਕਰਨਾ ਮੈਂ? ਚੱਲ ਨਾਲੇ ਖਾ ਲਾ, ਕੁਛ ਹੋਰ ਚਾਹੀਦਾ?
ਨਹੀਂ ਨਹੀਂ ਭਾਬੀ, ਬਸ।
ਜੇ ਕੁਛ ਚਾਹੀਦਾ ਤਾਂ ਮੈਨੂੰ ਦੱਸ ਦੀ ਚੰਗਾ, ਆਵਾਜ਼ ਮਾਰਦੀ। ਤੇ ਆ ਜਾ ਨਾਲੇ ਅੰਦਰ ਬਹਿ ਜਾ, ਇੱਥੇ ਬੈਠੀ ਆ।
ਕੋਈ ਕੋਈ ਨਹੀਂ ਭਾਬੀ, ਤੂੰ ਚੱਲ, ਮੈਂ ਆਉਂਦੀ ਹਾਂ।
ਠੀਕ ਹੈ।
ਤੈਨੂੰ ਵੀ ਪਤਾ ਭਾਬੀ ਕਿ ਆਪਣੇ ਘਰੋਂ ਤਾਂ ਕਲੇਸ਼ ਮਸਾਂ ਹੀ ਨਿਕਲਿਆ, ਤੇ ਮੈਂ ਹੁਣ ਦੁਬਾਰਾ ਕਲੇਸ਼ ਨਹੀਂ ਪਾਉਣਾ ਚਾਹੁੰਦੀ ਘਰੇ। ਤੈਨੂੰ ਜਿਵੇਂ ਸਹੀ ਲੱਗਦਾ ਨਾ ਭਾਬੀ, ਮੈਂ ਉਵੇਂ ਕਰੂੰਗੀ। ਪਹਿਲਾਂ ਵੀ ਤਾਂ ਤੇਰੀ ਗੱਲ ਮੰਨਦੀ ਆਈ ਹਾਂ, ਹੁਣ ਕਿਉਂ ਨਹੀਂ ਮੰਨੂਗੀ ਮੈਂ?
ਮੰਗੇ ਪੁੱਤ, ਮੇਰੀ ਗੱਲ ਸੁਣ, ਜੇ ਤੂੰ ਫੋਨ ਲਾ ਕੇ ਦੱਸ ਦਿੰਦਾ ਹੀਰੇ ਨੂੰ ਪੁੱਤ, ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਬਾਪ ਬਣਨ ਵਾਲਾ, ਤੇ ਉਹਨੂੰ ਬਹੁਤ ਖੁਸ਼ੀ ਹੁੰਦੀ।
ਹਾਂ ਬੇਬੇ। ਹਾਂ ਬੇਬੇ, ਸੋਚਿਆ ਤਾਂ ਮੈਂ ਵੀ ਇਹੀ ਸੀਗਾ ਵੀ ਇਹ ਸੀਰੇ ਨੂੰ ਪਤਾ ਹੁੰਦਾ ਵੀ ਮੈਂ ਪਿਓ ਬਣਨ ਵਾਲਾ ਗਾ, ਉਹਨੇ ਬਹੁਤ ਖੁਸ਼ ਹੋਣਾ ਸੀ।
ਉਹੀ ਤਾਂ ਮੈਂ ਕਹਿੰਦੀ ਪੁੱਤ।
ਪਰ ਬੇਬੇ ਕਰਾਂ ਕੀ ਮੈਂ, ਉਹਦਾ ਫੋਨ ਹੀ ਨਹੀਂ ਲੱਗਦਾ ਹੈਗਾ। ਬਾਲੇ ਵਾਰੀ ਲਾ ਕੇ ਦੇਖਿਆ ਮੈਂ, ਲੱਗਦਾ ਹੀ ਨਹੀਂ ਹੈਗਾ।
ਅੱਛਾ। ਪੁੱਤ, ਮੈਂ ਕਹੀ ਜੇ ਉਹਨੂੰ ਪਤਾ ਲੱਗ ਜਾਂਦਾ ਨਾ, ਬਹੁਤ ਖੁਸ਼ ਹੁੰਦਾ, ਉਹਨੂੰ ਜਮਾ ਹੀ ਨਹੀਂ ਪਤਾ ਨਾ।
ਬੇਬੇ ਮੈਨੂੰ ਤਾਂ ਉਹਦਾ ਐਵੇਂ ਨਹੀਂ ਪਤਾ ਵੀ ਡਿਊਟੀ ਕਿੱਥੇ ਹੈਗੀ, ਨਹੀਂ ਮੈਂ ਆਪ ਹੀ ਦੱਸਿਆ ਮੈਂ ਜਾ ਕੇ।
ਪੁੱਤ, ਮੈਨੂੰ ਅਵਤਾਰ ਨੇ ਦੱਸਿਆ ਤਾਂ ਸੀਗਾ, ਪਰ ਮੈਂ ਹੀ ਦੱਸਣੋਂ ਭੁੱਲ ਗਈ, ਤੇ ਨਾਲੇ ਉਧਰ ਨੈਟਵਰਕ ਹੈ ਨਹੀਂ।
ਨੈਟਵਰਕ ਕਰਕੇ ਨਹੀਂ ਬੇਬੇ ਉਹਦਾ ਫੋਨ ਲੱਗਦਾ।
ਹਾਂ।
ਤੇ ਹੁਣ ਉਹ ਮੈਨੂੰ ਪਤਾ ਹੈ ਨੇਹਾ ਕਿਉਂ ਚੁੱਪਚਾਪ ਰਹਿੰਦੀ ਹੈ, ਉਹਦੇ ਵੀ ਮਨ 'ਚ ਹੈ ਵੀ ਉਹਨੂੰ ਕੋਈ ਦੱਸ ਦਿੰਦਾ ਫੋਨ ਕਰਕੇ, ਦੱਸਿਆ ਨਹੀਂ ਹੈਗਾ ਨਾ ਉਹਨੂੰ ਹਾਲੇ ਤਾਈਂ ਸੀਰੇ ਨੂੰ, ਤੇ ਉਹਦੇ ਮਨ 'ਚ ਹੀ ਹੈ ਜਿਹੜੀ ਗੱਲ, ਮੈਨੂੰ ਪਤਾ ਹੈ, ਮੈਂ ਮਾਂ, ਮੈਨੂੰ ਸਾਰਾ ਪਤਾ ਹੈ ਪੁੱਤ।
ਬੇਬੇ, ਐਂ ਤਾਂ ਮੈਂ ਵੀ ਦੇਖਿਆ ਗਾ, ਨੇਹਾ ਊਂ ਤਾਂ ਖੁਸ਼ ਹੈਗੀ, ਪਰ ਉਹ ਇਹ ਸੋਚ ਕੇ ਨਹੀਂ ਖੁਸ਼ ਹੁੰਦੀ ਵੀ ਇਹ ਸੀਰੇ ਨੂੰ ਪਤਾ ਹੁੰਦਾ ਨਾ, ਅੱਜ ਸੀਰੇ ਨੇ ਆਉਣਾ ਸੀਗਾ।
ਹਾਂ, ਵੀ ਗੱਲ ਕੁਛ ਹੋਰ ਹੀ ਹੁੰਦੀ ਜੇ ਉਹਨੂੰ ਪਤਾ ਹੁੰਦਾ ਹੈ ਨਾ।
ਹਾਂ, ਸੀਰੇ ਨੇ ਆ ਵੀ ਜਾਂਦਾ ਉਹ ਜੇ ਉਹਨੂੰ ਪਤਾ ਹੁੰਦਾ, ਜ਼ਰੂਰ ਆਉਂਦਾ।
ਹਾਂ ਹਾਂ, ਫਿਰ ਫੋਨ ਫੋਨ ਦਾ ਪਤਾ ਕਰ ਲਓ, ਲਾ ਲਓ ਕਿਵੇਂ ਨਾ ਕਿਵੇਂ, ਦੱਸਣਾ ਤਾਂ ਹੱਕ ਬਣਦਾ ਪੁੱਤ।
ਮੈਨੂੰ ਪਤਾ ਸੀਗਾ ਵੀ ਉਹਨੇ ਆਉਣਾ ਸੀ। ਨੇਹਾ ਵੀ ਬੇਬੇ ਮੇਰੇ ਬਾਰੇ ਕੀ ਸੋਚਦੇ ਹੋਊਗੀ ਵੀ ਮੈਂ ਉਹਦਾ ਭਾਈ ਹੋਣ ਦੇ ਨਾਤੇ
ਉਹੀ ਤਾਂ ਹੈ।
ਕੀ ਕਰਿਆ ਮੈਂ ਸਾਰਾ ਬਸ ਸਾਰਾ ਕੁਛ ਬੇਬੇ ਮੈਥੋਂ ਹੋਇਆ ਹੈਗਾ ਇਹ।
ਕਿਉਂ ਪੁੱਤ, ਤੂੰ ਆਪਦੇ ਸਿਰ ਕਿਉਂ ਬਰੋ ਲੈਂਦਾ? ਤੂੰ ਮਾੜਾ ਨਹੀਂ ਕੀਤਾ, ਹੁਣ ਸਾਨੂੰ ਤੂੰ ਰੱਖੀ ਬੈਠਾ ਹੈ, ਤੈਨੂੰ ਐਂ ਆਪਦੇ ਆਪ ਹੀ ਉਹ ਹੁੰਦਾ ਹੈਗਾ ਵੀ ਮੈਂ ਕੀਤਾ ਹਨਾ, ਤਾਂ ਹੀ ਰੱਖੀ ਬੈਠਾ ਤੂੰ। ਹੁਣ ਇਹ ਗੱਲ 'ਚ ਨਾ ਤੂੰ ਐਂ ਕਰ, ਕਿਵੇਂ ਨਾ ਕਿਵੇਂ ਨਾ ਪੁੱਤ ਉਹਨੂੰ ਫੋਨ ਦਾ ਆਪਾਂ ਇੰਤਜ਼ਾਮ ਕਰੀਏ, ਫੋਨ ਲਾ ਕੇ ਜ਼ਰੂਰ ਦੱਸਣ ਦਾ ਆਪਣਾ ਹੱਕ ਬਣਦਾ।
ਚੱਲ ਬੇਬੇ ਕੋਈ ਨਾ, ਨੇਹਾ ਦੀ ਡਿਲੀਵਰੀ ਹੋ ਜਾਣ ਦੇ, ਫਿਰ ਦੇਖਦਾ ਮੈਂ ਦੋ ਚਾਰ ਦਿਨਾਂ ਤੱਕ ਡਿਲੀਵਰੀ ਹੋ ਜਾਊਗੀ, ਫਿਰ ਮੈਂ ਨਾ ਜਾ ਕੇ ਆਊਂਗਾ ਉਹਦੇ ਕੋਲੇ।
ਹੂੰ।
ਬਾਕੀ ਮੈਂ ਫੋਨ ਵੀ ਲਾਉਂਦਾ ਰਹੂੰਗਾ।
ਹਾਂ, ਫੋਨ ਵੀ ਲਾ ਕੇ ਦੇਖ ਦੇਖ ਲਿਆ ਕਰ, ਟਰਾਈ ਹੋ ਜਾਏ ਵੀ ਕੀ ਹੈ, ਜੇ ਲੱਗ ਜੇ ਭਲਾ ਹਨਾ।
ਹਾਂ
ਹਰ ਵਕਤ ਹੀ ਨੈੱਟ ਉਧਰ ਉਹ ਚੱਲਦਾ ਹੀ ਨਹੀਂ ਹੈਗਾ ਵੀ ਉਧਰਲਾ ਨੈੱਟ।
ਬੇਬੇ, ਐਂ ਹੁੰਦਾ ਫੌਜ ਦੀਆਂ ਡਿਊਟੀਆਂ ਕੀ ਪਤਾ ਕਿੱਥੇ ਕਿੱਥੇ ਲੱਗ ਜਾਂਦੀਆਂ ਨੇਗੀਆਂ।
ਅੱਛਾ, ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਉਹਦੀ ਡਿਊਟੀ ਕਿੱਥੇ ਲੱਗੀ ਹੈ, ਕੀ ਪਤਾ ਹੁਣ।
ਫਿਰ ਤਾਂ ਬੇਬੇ ਮੈਂ ਜਾ ਹੀ ਆਉਂਦਾ ਜੇ ਪਤਾ ਹੁੰਦਾ। ਕੋਈ ਨਾ, ਚੱਲ ਤੂੰ ਫਿਕਰ ਨਾ ਕਰ, ਮੈਂ ਨਾ ਪਤਾ ਕਰ ਦਾਂਗਾ, ਤੇ ਨਹੀਂ ਫਿਰ ਮੈਂ ਡਿਲੀਵਰੀ ਤੋਂ ਬਾਅਦ ਆਪ ਹੀ ਜਾ ਕੇ ਆਉਂਗਾ।
ਹਾਂ, ਚਲ ਠੀਕ ਹੈ ਪੁੱਤ, ਪਰਮਾਤਮਾ ਚ ਵਧੀਆ ਜਿਹਾ ਦਿਨ ਲਿਆਵੇ, ਖੁਸ਼ਖਬਰੀ ਦੇ ਆਵੇ ਉਹਨੂੰ ਜਾ ਕੇ, ਹੈ ਨਾ।
ਹਾਂ, ਤੂੰ ਆਰਾਮ ਕਰ ਲੈ, ਕੋਈ ਨਾ, ਮੈਂ ਕਰਦਾ ਪਤਾ ਹੋਰ ਵੀ ਕਿਸੇ ਤੋਂ।
ਠੀਕ ਹੈ। ਹਾਂ, ਚੰਗਾ ਪੁੱਤ।
ਜੀ ਤਾਂ ਕਰਦਾ ਵੀ ਜਾ ਆਵਾਂ ਸੀਰੇ ਕੋਲੇ, ਪਰ ਜਾਵਾਂ ਕਿੱਥੇ, ਉਹਦਾ ਪਤਾ ਹੀ ਨਹੀਂ ਹੈਗਾ ਕੋਈ। ਨਾ ਬਸ ਡਿਲੀਵਰੀ ਹੋ ਜੇ ਫਿਰ ਸਾਰਾ ਸੰਸਾਰ।
ਉਹ ਕਿਵੇਂ ਆ ਮੰਗੇ?
ਠੀਕ ਹੈ ਬਈ, ਹੋਰ ਬਈ ਰਾਜੂ,
ਬੈਠੇ ਬਸ।
ਹੋਰ ਚਾਹ ਪਾਣੀ ਦੱਸ।
ਬਸ ਧੰਨਵਾਦ।
ਬਈ ਆ ਕਰਦਾ ਦੋ ਮਿੰਟ ਗੱਲ ਕੋਈ।
ਕਿਵੇਂ ਉਦਾਸ ਜਿਹਾ ਲੱਗਦਾ ਓਏ?
ਉਹ ਨਾ ਨਾ, ਬਸ ਆਹੀ ਘਰ ਦੀਆਂ ਕਬੀਲਦਾਰੀਆਂ 'ਚ।
ਫਿਰ ਵੀ ਪਹਿਲਾਂ ਤਾਂ ਤੇਰਾ ਐ ਮੂੰਹ ਜਿਹਾ ਦੇਖਿਆ ਨਹੀਂ ਮੈਂ। ਗੱਲ ਤਾਂ ਦੱਸ ਦੇ ਕੋਈ।
ਕੀ ਦੱਸਾਂ ਬਈ ਯਾਰ, ਬਈ ਯਾਰ ਆਪਣਾ ਪ੍ਰਾਹੁਣਾ ਨਾ ਫੌਜੀ ਹੈਗਾ,
ਅੱਛਾ ਹਾਂ।
ਤੇ ਉਹਦਾ ਯਾਰ ਫੋਨ ਫਾਨ ਵੀ ਨਹੀਂ ਲੱਗਦਾ, ਕਿੰਨਾ ਚਿਰ ਹੋ ਗਿਆ ਸਾਨੂੰ ਲਾਈ ਜਾਂਦਾ, ਨਾ ਤਾਂ ਕੋਈ ਫੋਨ ਲੱਗਦਾ, ਨਾ ਹੀ ਸਾਨੂੰ ਐਂ ਪਤਾ ਵੀ ਡਿਊਟੀ ਕਿੱਥੇ ਉਹਦੀ। ਜਿੱਥੇ ਪਹਿਲਾਂ ਡਿਊਟੀ ਸੀ ਉੱਥੋਂ ਬਦਲ ਗਈ, ਮੁੜ ਕੇ ਪਤਾ ਹੀ ਨਹੀਂ ਯਾਰ ਡਿਊਟੀ ਕਿੱਥੇ ਆ, ਦੱਸਿਆ ਵੀ ਨਹੀਂ ਕਦੇ ਉਹਨੇ,
ਫੋਨ ਹੀ ਨਹੀਂ ਆਇਆ ਮੁੜ ਕੇ?
ਫੋਨ ਵੀ ਨਹੀਂ ਆਇਆ। ਤੇ ਉੱਧਰੋਂ ਹੁਣ ਭੈਣ ਦੀ ਡਿਲੀਵਰੀ ਹੈਗੀ, ਸਾਨੂੰ ਐਂ ਸੀ ਵੀ ਉਹਨੂੰ ਦੱਸ ਦਿੰਦੇ।
ਇਹ ਤਾਂ ਜ਼ਰੂਰੀ ਹੈ। ਫਿਰ ਐਂ ਕਰ, ਅਮ, ਕੋਈ ਨਾਲ ਦਾ ਫੌਜੀ ਜਾਣ ਪਛਾਣ ਦਾ ਹੁੰਦਾ ਹੈਗਾ ਨੇੜੇ ਤੇੜੇ ਪਿੰਡ ਦਾ, ਉਹਨੂੰ ਪਤਾ ਕਰ ਲਓ।
ਹੁੰਦਾ ਤਾਂ ਹੈਗਾ ਸੀ ਇੱਥੋਂ ਬਾਜੇ ਵਾਲੇ ਦਾ ਹੀ ਸੀਗਾ ਯਾਰ, ਉਹ ਵੀ ਹੁਣ ਵਗ ਗਿਆ, ਨਾ ਹੀ ਉਹਦਾ ਕਦੇ ਫੋਨ ਲੱਗਿਆ ਹੁਣ।
ਹੂੰ। ਉਹ ਫਿਰ ਕਈ ਵਾਰ ਨਾ ਐ ਹੁੰਦਾ, ਫੌਜ ਦੀ ਡਿਊਟੀ ਹੁੰਦੀ ਹੈ ਸਖਤ ਇੱਕ, ਐਂ ਨਹੀਂ ਪਤਾ ਫਿਰ ਇਹਨਾਂ ਵਿਚਾਰਿਆਂ ਦਾ, ਫੌਜੀਆਂ ਦਾ ਤੈਨੂੰ ਪਤਾ ਹੀ ਹੈ, ਹੈਂ ਐਂ ਨਹੀਂ ਪਤਾ ਇਹ ਬਰਫਾਂ 'ਚ ਭੁੱਖੇ ਤੇ ਹੈ ਹੈ ਕਈ ਵਾਰ ਨੈਟਵਰਕ ਨਹੀਂ ਹੁੰਦਾ, ਕਈ ਵਾਰ ਐਂ ਵੀ ਹੁੰਦਾ ਵੀ ਦਸ ਦਸ ਦਿਨਾਂ ਤੋਂ ਘਰੇ ਗੱਲ ਕਰਦੇ ਆ, ਐਂ ਤੰਗੀਆਂ ਫੰਗੀਆਂ ਹੁੰਦੀਆਂ ਨੇ।
ਸਾਡੇ ਕੋਲ ਤਾਂ ਬਾਹਲਾ ਸਮਾਂ ਹੋ ਗਿਆ ਬਈ, ਦਸ ਦਿਨ ਕਿਹੜੇ, ਸਾਨੂੰ ਤਾਂ ਕਈ ਮਹੀਨਿਆਂ ਦੀ ਗੱਲ ਹੈ, ਸਾਡੇ ਨਾਲ ਤਾਂ ਕਦੇ ਗੱਲ ਹੀ ਨਹੀਂ ਹੋਈ।
ਹੈਂ ਹੂੰ।
ਹੁਣ ਉਹੀ ਸੋਚਦਾ ਸੀ ਵੀ ਉਹਦਾ ਕੀ ਹੱਲ ਕਰੀਏ।
ਉਹ ਕੋਈ ਨਹੀਂ, ਫੋਨ ਤਾਂ ਖੈਰ ਆ ਜਾਊਗਾ, ਕਈ ਵਾਰ ਹੁੰਦਾ ਐ ਵੀ ਮਹੀਨਾ ਡੇਢ ਮਹੀਨਾ ਨਾ ਨੈਟਵਰਕ 'ਚ ਨਹੀਂ ਹੁੰਦੇ ਬਰਡ।
ਨਹੀਂ ਬਈ, ਉਹ ਤਾਂ ਗੱਲ ਕੋਈ ਨਹੀਂ, ਚੱਲ ਫੋਨ ਤਾਂ ਆ ਜਾਊਗਾ, ਪਰ ਹੁਣ ਆਹ ਖੁਸ਼ੀ ਦਾ ਮੌਕਾ ਸੀਗਾ ਹੈ ਨਾ। ਜੇ ਖੁਸ਼ੀ ਦੇ ਮੌਕੇ 'ਤੇ ਉਹ ਸਾਡੇ ਕੋਲੇ ਹੁੰਦਾ ਅੱਜ, ਤਾਂ ਉਹਨੇ ਕਿੰਨਾ ਖੁਸ਼ ਹੋਣਾ ਸੀਗਾ।
ਹਾਂ, ਇਹ ਵੀ ਗੱਲ ਹੈ, ਇਹ ਵੀ ਗੱਲ ਤੇਰੀ ਸਹੀ ਆ।
ਉਹ ਡੈਡੀ ਬਣਨ ਵਾਲਾ ਗਾ, ਸਭ ਤੋਂ ਵੱਧ ਖੁਸ਼ੀ ਤਾਂ ਉਹਦੇ ਲਈ ਸੀਗੀ ਨਾ।
ਹਾਂ, ਉਹਨੂੰ ਪਤਾ ਵੀ ਨਹੀਂ ਹੈ ਨਾ
ਉਹਨੂੰ ਪਤਾ ਨਹੀਂ ਹੈਗਾ।
ਯਾਰ।
ਹੁਣ ਮੈਂ ਤਾਂ ਦੇਖਦਾ ਕਿਸੇ ਨਾ ਕਿਸੇ ਤੋਂ ਪਤਾ ਕਰਕੇ ਉੱਥੇ ਜਾ ਕੇ ਆਊਂਗਾ ਫਿਰ।
ਹੋਰ ਕੀ ਹੈ, ਫਿਰ ਤੂੰ ਪਤਾ ਕਰਕੇ ਜਾ ਆ। ਕਈ ਵਾਰ ਐਂ ਵੀ ਹੁੰਦਾ ਜਿਵੇਂ ਜਿੰਨੀ ਯੂਨਿਟ ਹੁੰਦੀ ਆ, ਕੋਈ ਹੋਰ ਦੂਜੀ ਯੂਨਿਟ ਦਾ ਫੌਜੀ ਹੁੰਦਾ, ਉਹਦੀ ਮਦਦ ਲੈ ਲਈ, ਐਂ ਪਤਾ ਕਰਕੇ ਹੈਂ ਜਾ ਆਈ।
ਹਾਂ, ਮੈਂ ਵੀ ਕਰਦਾ ਪਤਾ ਵੀ ਜੇ ਕੋਈ ਇੱਥੋਂ ਵੀ ਨਾਲ ਦੇ ਪਿੰਡ ਬੰਦਾ ਕੋਈ ਜਾਣਦਾ ਹੁੰਦਾ ਕਈ ਵਾਰੀ ਹੈ ਨਾ, ਕਰਦੇ ਹਾਂ ਪਤਾ।
ਹਾਂ, ਕਈ ਵਾਰ ਫੌਜੀ ਨਾ ਇੱਕ ਦੂਜੀਆਂ ਯੂਨਿਟਾਂ ਨੂੰ ਮਤਲਬ ਪਤਾ ਹੁੰਦਾ, ਜਾਣਦੇ ਹੁੰਦੇ ਨੇ ਵੀ ਐਂ ਤੇਰੀ ਮਦਦ ਨਾਲ ਮਤਲਬ ਮਦਦ ਹੋ ਜੂ, ਅਗਲਾ ਦੱਸ ਦੂਗਾ, ਤੂੰ ਜਾ ਆਈ ਹੈਂ।
ਹਾਂ ਹਾਂ।
ਤੇ ਤੇਰੀ ਗੱਲ ਮੈਂ ਸਮਝਦਾ ਯਾਰ, ਖੁਸ਼ੀ ਦਾ ਮੌਕਾ ਹਨਾ।
ਹੋਰ ਚੱਲ, ਹੋਰ ਦੱਸ, ਚਾਹ ਪਾਣੀ ਦੱਸ।
ਉਹ ਬਸ ਬਈ, ਧੰਨਵਾਦ, ਚੰਗਾ ਫਿਰ ਹੈਂ, ਚੱਲ ਟੈਨਸ਼ਨ ਨਾ ਲਈ।
ਆਏ ਪਿਆ ਨੇ ਚੰਗਾ।
ਨਾ ਨਾ, ਕੋਈ ਗੱਲ ਨਹੀਂ, ਚੱਲ ਠੀਕ ਆ, ਭੈਣ ਦਾ ਖਿਆਲ ਰੱਖੀ ਫਿਰ ਹੈਂ।
ਕੋਈ ਨਾ ਕੋਈ ਨਾ। ਠੀਕ ਹੈ ਬਈ।
ਓਕੇ ਬਾਈ।
ਇਹਦੀ ਵੀ ਗੱਲ ਸਹੀ ਹੈ, ਕਿਸੇ ਹੋਰ ਯੂਨਿਟ 'ਚ ਪਤਾ ਕਰ ਲੈਂਦੇ ਹਾਂ, ਕੋਈ ਨਾ ਕੋਈ ਤਾਂ ਜਾਣਦਾ ਹੀ ਹੋਊਗਾ। ਚੱਲ ਇਹ ਵੀ ਕੋਈ ਨਾ ਕੋਈ ਰਾਹ ਤਾਂ ਪਾ ਕੇ ਗਿਆ। ਕੋਈ ਨਾ, ਕਿਰਾਂ ਡਿਲੀਵਰੀ ਹੋ ਜਾਂਦੇ, ਫਿਰ ਕਰਦੇ ਆ ਪਤਾ।
ਨੇਹਾ,
ਹਾਂ ਭਾਬੀ।
ਕੀ ਹੋ ਗਿਆ? ਐਂ ਤੁਰੀ ਫਿਰਦੀ ਆ, ਠੀਕ ਤਾਂ?
ਕੁਛ ਨਹੀਂ ਭਾਬੀ, ਮੇਰਾ ਦਰਦ ਦਾ ਹੋ ਹੀ ਜਾਂਦਾ ਗਾ।
ਦਰਦ ਹੋਈ ਜਾਂਦਾ?
ਡਾਕਟਰ ਨਹੀਂ ਕਹਿੰਦਾ ਸੀਗਾ, ਕਹਿੰਦਾ ਵੀ ਦੋ ਤਿੰਨ ਦਿਨਾਂ ਤੱਕ ਡਿਲੀਵਰੀ ਹੋ ਜੂਗੀ।
ਲੈ ਕਮਲੀਏ, ਇਹ ਤਾਂ ਖੁਸ਼ੀ ਵਾਲੀ ਗੱਲ ਆ। ਆ ਜਾ ਅੰਦਰ ਬੈਠ, ਮੈਂ ਦੱਸ ਦੇ ਤੇਰੇ ਵੀਰੇ ਤੇ ਮਾਸੀ ਨੂੰ। ਆ ਜਾ,
ਚੱਲ ਭਾਬੀ।
ਬੈਠ ਇੱਥੇ, ਮੈਂ ਆਉਣੀ ਆ। ਮਾਸੀ ਜੀ, ਗੱਲ ਸੁਣਿਓ।
ਕੀ ਹੋ ਗਿਆ ਸਿਰ ਤਾਂ?
ਮੈਂ ਤਾਂ ਤੁਹਾਨੂੰ ਆਏ ਕਹਿੰਦੇ ਖੁਸ਼ੀ ਵਾਲੀ ਗੱਲ ਆ, ਨੇਹਾ ਦੇ ਨਾ ਦਰਦ ਉੱਠੀ ਜਾਂਦਾ ਜੀ।
ਪੁੱਤ ਜਾ ਛੇਤੀ ਕਰ, ਡਾਕਟਰ ਨੂੰ ਬੁਲਾ ਲਿਆ।
ਠੀਕ ਹੈ ਬੇ, ਲਿਆਉਣਾ ਮੈਂ, ਤੁਸੀਂ ਉਹਨੇ ਖਿਆਲ ਰੱਖੋ ਚੰਗਾ ਉਹਦਾ।
ਹੋਰ ਜਾ ਪੁੱਤ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਜਾਓ।
ਹਾਂ, ਜਾਂਦੇ ਹਾਂ।
ਲੈ ਬੇਬੇ, ਆ ਜਾ, ਆਪਾਂ ਨੇਹਾ ਕੋਲ ਬਹਿ ਜਾਂਦੇ ਆ।
ਚੱਲ ਚੱਲ।
ਆ ਗਏ ਜੀ।
ਟਾਈਮ ਕਿੰਨਾ ਲੱਗ ਗਿਆ? ਆ ਗਿਆ।
ਕੀ ਹੋਇਆ ਵੀਰੇ?
ਭਾਬੀ, ਵਧਾਈਆਂ ਤੁਹਾਨੂੰ, ਮੁੰਡਾ ਹੋਇਆ ਹੈਗਾ ਤੇ ਨਰਸ ਨੇ ਡਿਲੀਵਰੀ ਕਰਤੀ ਸੀ, ਵਧੀਆ ਠੀਕ ਠਾਕ ਹੋ ਗਿਆ।
ਸ਼ੁਕਰ ਹੈ ਪਰਮਾਤਮਾ। ਅੱਛਾ, ਠੀਕ ਨੇ ਮਾਂ ਪੁੱਤ ਵਧੀਆ?
ਤੇ ਹਾਂ, ਠੀਕ ਨੇ ਵਧੀਆ।
ਚੱਲ ਸ਼ੁਕਰ ਹੈ ਪੁੱਤ ਪਰਮਾਤਮਾ ਦਾ।
ਤੇ ਬਾਕੀ ਹੁਣ ਤੁਸੀਂ ਧਿਆਨ ਰੱਖਿਓ ਥੋੜ੍ਹਾ ਜਿਹਾ, ਚੰਗਾ?
ਠੀਕ ਹੈ।
ਤੇ ਪੰਜ ਦਿਨਾਂ ਬਾਅਦ ਟੈਸਟ ਕਰਵਾ ਲਿਓ, ਕਈ ਵਾਰ ਬੱਚੇ ਨੂੰ ਪੀਲੀਆ ਹੋਣ ਲੱਗ ਜਾਂਦਾ ਹੁੰਦਾ। ਤੇ ਬਾਕੀ ਮੈਂ ਤੁਹਾਨੂੰ ਦੁੱਧ ਦਾ ਪਾਊਡਰ ਵਗੈਰਾ ਲਿਖ ਕੇ ਦੇ ਦੂੰਗਾ ਤੇ ਉਹ ਦੇ ਦਿਆ ਕਰਿਓ, ਚੰਗਾ?
ਹਾਂ ਠੀਕ ਹੈ। ਠੀਕ ਠੀਕ ਹੈ।
ਠੀਕ ਹੈ ਵੀਰੇ।
ਤੇ ਬਾਕੀ ਜੇ ਕੋਈ ਪ੍ਰੋਬਲਮ ਹੋਈ ਤਾਂ ਮੈਨੂੰ ਦੱਸ ਦਿਓ, ਠੀਕ ਆ?
ਹਾਂ ਕੋਈ ਗੱਲ ਠੀਕ ਹੈ।
ਬੇਬੇ, ਤੁਹਾਨੂੰ ਵਧਾਈਆਂ।
ਹਾਂ ਪੁੱਤ, ਤੈਨੂੰ ਵੀ ਬਹੁਤ ਬਹੁਤ, ਤੂੰ ਵੀ ਤਾਂ ਮਾਮੀ ਬਣ ਗਈ ਨਾ, ਹਨਾ?
ਹਾਂ ਬੇਬੇ, ਆ ਜਾ ਨੇਹਾ ਕੋਲ ਚੱਲੀਏ।
ਹਾਂ ਚੱਲ ਚੱਲੀਏ। ਨੇਹਾ, ਨੇਹਾ ਠੀਕ ਹੈ ਪੁੱਤ? ਠੀਕ ਹੈ ਤੂੰ? ਲੈ
ਨੇਹਾ ਠੀਕ ਹੈ?
ਦੇਖੀ ਦੇਖੀ ਪੁੱਤ, ਤੈਨੂੰ ਝਾਕੀ ਜਾਂਦਾ।
ਕਿੰਨਾ ਸੋਹਣਾ ਬੇਬੇ ਕਾਕੂ,
ਹੋਰ ਗੋਰਾ ਗੋਰਾ ਰੰਗ ਹੈ, ਸੋਹਣਾ ਸੋਹਣਾ, ਮੋਟੀ ਮੋਟੀ ਅੱਖਾਂ, ਜਮਾਂ ਹੀ।
ਜਮਾ ਨੇਹਾ ਵਰਗਾ ਹੈ।
ਆਏਂ ਕਰ ਪੁੱਤ, ਗੁੜਤੀ ਦੇ ਦੇ ਹੁਣ ਤੂੰ।
ਹੂੰ। ਨਹੀਂ ਬੇਬੇ, ਗੁੜ ਤੇ ਤੁਸੀਂ ਦਿਓ, ਮੈਂ ਗੁੜ ਲੈ ਕੇ ਆਉਣੀ ਆ।
ਮੈਂ ਤਾਂ ਐਂ ਕਹਿੰਦੀ ਸੀ ਮੇਰਾ ਸੁਭਾਅ ਹਰਖੀ ਜਿਹਾ, ਉਹੋ ਜਿਹਾ ਨਾ ਬਣ ਜੇ ਮੇਰਾ ਪੁੱਤ ਆ।
ਕੁਛ ਨਹੀਂ ਹੁੰਦਾ ਬੇਬੇ, ਤੁਸੀਂ ਬੈਠੋ, ਮੈਂ ਲੈ ਕੇ ਆਉਣੀ ਆ ਗੁੜ।
ਚੱਲ ਚੰਗਾ, ਲੈ ਆ ਪੁੱਤ। ਠੀਕ ਹੈ ਪੁੱਤ, ਹੁਣ ਕੋਈ ਦੁਖਦਾ ਤਾਂ ਨਹੀਂ?
ਠੀਕ ਹੈ ਬੇਬੇ।
ਚੱਲ ਠੀਕ ਹੈ ਪੁੱਤ, ਰੱਬ ਨੇ ਆਪਣੀ ਸੁਣ ਲਈ ਵਧੀਆ। ਨਾਲੇ ਜਿਹੜੀ ਸ਼ਾਬਾਸ਼ੀ ਮਿਲ ਗਈ ਤੇਰੇ ਭਰਾ ਨੂੰ, ਉਹ ਵੀ ਬਹੁਤ ਵਧੀਆ ਹੋ ਗਿਆ ਹੈ ਨਾ।
ਹਾਂ ਬੇਬੇ।
ਲੈ ਪੁੱਤ, ਲਿਆ, ਛੇਤੀ ਕਰ।
ਆ ਲੈ ਬੇਬੇ।
ਹਮ, ਨਹੀਂ ਦੇ ਮੈਂ ਗੁੜਤੀ
ਹੋਰ ਬੇਬੇ ਤੁਸੀਂ ਦੋਗੇ, ਹੋਰ ਕੌਣ ਦਊਗਾ?
ਦੇਣ ਤਾਂ ਮੈਨੂੰ ਪਤਾ ਹੈ ਦਾਦੀ ਦੇ ਦਿੰਦੀ ਹੈ। ਮੇਰਾ ਸੁਭਾਅ ਹੈ ਹਰਖੀ ਪੁੱਤ ਬਾਹਲਾ ਜ਼ਿਆਦੇ, ਤੇਰਾ ਸੁਭਾਅ ਹੈ ਨਰਮ। ਮੈਂ ਐਂ ਕਹਿੰਦੀ ਸੀ ਤੂੰ ਲਾਉਣ ਦੀ ਮੂੰਹ ਨੂੰ
ਵਧੀਆ, ਦਾਦੀ ਪੋਤਾ ਇੱਕੋ ਜਿਹੇ ਹੋ ਜਾਓਗੇ।
ਲੜੀ ਜਾਇਆ ਕਰਾਂਗੇ।
ਕੁਛ ਨਹੀਂ ਹੁੰਦਾ।
ਚੱਲ ਚੰਗਾ। ਵਾਹਿਗੁਰੂ, ਇਹੋ ਜਿਹੇ ਦਿਨ ਤਾਂ ਮਸਾਂ ਆਉਂਦੇ ਆ ਹਨਾ। ਦੇਖੀ, ਜਮਾ ਨੇਹਾ ਵਰਗਾ ਹੈ।
ਹੂੰ।
ਜਮਾ ਨੇਹਾ ਤੇ ਹੀ ਗਿਆ। ਸੋਹਣਾ ਸੋਹਣਾ ਗੋਰਾ ਗੋਰਾ ਨਾ, ਮੇਰਾ ਪੁੱਤ ਤਾਂ ਜ਼ਿਆਦਾ ਗੋਰਾ। ਹਮ, ਗੁੱਸਾ ਤਾਂ ਨਹੀਂ ਲੱਗਦਾ? ਲੈ ਪੁੱਤ, ਰੱਖ ਦੇ। ਤੇ ਮੰਗਾ ਕਿੱਥੇ ਆ?
ਲਿਆਓ ਬੇਬੇ। ਪਤਾ ਨਹੀਂ ਉਹ ਕਿੱਧਰ ਗਏ, ਆਏ ਨਹੀਂ ਹਜੇ ਤੱਕ।
ਬੁਲਾ ਲਾ ਮਾੜਾ ਜਿਹਾ, ਇੱਥੇ ਹੀ ਹੋਊਗਾ, ਦੂਰ ਨਹੀਂ ਗਿਆ ਹੋਊਗਾ, ਉਹ ਨੇੜੇ ਹੀ ਹੋਊ।
ਆਂਦੀ ਹੋਣੇ।
ਹੋਰ ਠੀਕ ਹੈ ਪੁੱਤ ਤੂੰ? ਚੱਲ ਦਿੰਨੇ ਆ ਤੈਨੂੰ ਚਾਹ ਦੀ ਘੁੱਟ ਬਣਾ ਕੇ।
ਵਧਾਈਆਂ ਬੇਬੇ ਤੈਨੂੰ।
ਹਾਂ ਪੁੱਤ, ਤੈਨੂੰ ਵੀ ਤੇਰੀਆਂ ਹੀ ਵਧਾਈਆਂ, ਸ਼ਾਬਾਸ਼ ਤੈਨੂੰ ਮਿਲੀ ਹੈ।
ਹਾਂ ਚਲੋ ਵਧਾਈਆਂ ਨੇਹਾ, ਤੈਨੂੰ ਵੀ ਵਧਾਈਆਂ ਬੇ।
ਹਾਂ
ਚੱਲ ਬੇਬੇ, ਨੇਹਾ ਨੂੰ ਆਰਾਮ ਕਰ ਲੈਣ ਦਿਓ, ਆਪਾਂ ਬਾਹਰ ਬਹਿ ਜਾਓ।
ਬਾਹਰ ਬਹਿ ਗਏ?
ਹਾਂ।
ਮੈਂ ਤਾਂ ਐਂ ਜੀ ਕਹਤਾ ਮੇਰੇ ਪੁੱਤ ਦੇਖੀ ਜਾਵਾਂ।
ਚੱਲ ਕੋਈ ਨਾ, ਇਹ ਤਾਂ ਬਹਿ ਜਾ ਤੂੰ। ਚੱਲ ਮੈਂ ਬਾਹਰ ਬੈਠਾ ਉਧਰ।
ਨਾ ਨਾ, ਬਹਿ ਜਾ, ਕੋਈ ਨਹੀਂ, ਚਲ।
ਭਾਬੀ, ਮੈਨੂੰ ਪਾਣੀ ਲਿਆ ਦੇ।
ਹਾਂ ਨੇਹਾ, ਮੈਂ ਲਿਆ ਕੇ ਦਿੰਨੀ ਆ।
ਦੇਖ ਲੈ ਸਿਰੇ, ਅੱਜ ਕਿੰਨਾ ਖੁਸ਼ੀ ਵਾਲਾ ਦਿਨ ਹੈ। ਜੇ ਅੱਜ ਤੁਸੀਂ ਮੇਰੇ ਨਾਲ ਹੁੰਦੇ ਨਾ, ਤਾਂ ਮੈਨੂੰ ਹੋਰ ਵੀ ਖੁਸ਼ੀ ਹੋਣੀ ਸੀ। ਪਰ ਤੁਸੀਂ ਜਿੱਥੇ ਵੀ ਹੋ, ਮੈਨੂੰ ਪਤਾ ਹੈ ਤੁਸੀਂ ਮੇਰੀ ਫਿਕਰ ਤਾਂ ਜ਼ਰੂਰ ਕਰਦੇ ਹੋ, ਪਰ ਜੇ ਇਹ ਖਬਰ ਤੁਹਾਨੂੰ ਮਿਲ ਜਾਂਦੀ ਤਾਂ ਮੇਰੀ ਰੂਹ ਨੇ ਬਹੁਤ ਖੁਸ਼ ਹੋਣਾ ਸੀ। ਇੱਕ ਵਾਰ ਆਪਦੇ ਮੁੰਡੇ ਦਾ ਮੂੰਹ ਤਾਂ ਦੇਖ ਲੈਂਦਾ।
ਲੈ ਨੇਹਾ ਪਾਣੀ। ਲੈ ਮੈਂ ਵੀ ਚੱਕ ਲਾਂ ਜਵਾਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ, ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.